پانی دھکے نہ لوں گے یہ طریقہ کوئی لینا پانی پانی لینا طریقہ ہے کوئی کہ بی بی ایم پی دی بیٹھے کو جی لو جی راستان نے بوٹ پاتی آکھ چل وہ تھی بی جی بھی سرکار ہے ہریانے نے پاتی جی دو پجاب کلا رہ گیا جی ہم بات میں بوٹ نہیں پوندا کی گل باج صاحب آب پچھو پر نے اپنے تہاڑے نو بوٹ کیوں نہیں پائی بوٹ کیوں نہیں پائی ہمارچل نے بوٹ کیوں نہیں پائی چوپ رہنا بھی عدی ہمیں تندی ہے کہ میں سارے پاؤں گے کہ اتنے اتنے جدو کیا جدو سارے اتنے افسر سماچل نے ووٹ کیوں نہیں پائی اچھ کل ابھی بہت رویتی ہو گئے سن کے باجوا صاحب سن کے اجکی بہت رویتی ہو گئے بروک کرنا بھول گئے جا چپ ہو گئے جا حمایتی ہو گئے چپ ہونا بھی تو ادی حمایتی ہوں کہ اجا ہائی کورٹ جا پایا کیس وہ ہریا کا کانگریسی بھی ہے کانگریس آج تک نہیں سپشٹ کر پا رہی کہ ابھی کدھر ہاں ਆਹ ਅਸੀਂ ਤਾਂ ਹੈਗੇ ਸਿੱਧੇ ਨਾਲ ਖੜੇ ਲੋਕਾਂ ਦੇ ਅਸੀਂ ਤਾਂ ਲੋਕਾਂ ਨਾਲ ਖੜੇ ਬਾਲ ਸਾਹਿਬ ਤੇ ਜਿਹੜੇ ਗੁਪਤਾ ਸਾਹਿਬ ਨੇ ਉਹ ਕੀ ਹੈ ਗੁਪਤਾ ਸਾਹਿਬ ਤਾਂ ਕਹਿੰਦਾ ਮੈਂ ਟੀਲ ਲੈ ਜਾਦਾ ਤਾਂ ਖਰਿਆਨੇ ਦੇ ਬਚਾਣੇ ਮੈਂ ਮੈਂ ਅਸੀਂ ਨਾਲ ਹੀ ਗਰੋਧ ਕੀਤਾ ਹੈ ਅਸੀਂ ਅਸੀਂ ਕਿੱਥੋਂ ਦੇਵਾਂ ਕਿੱਥੋਂ ਪਹੁੰਚਾਂਗੇ ਟੀਲਾਂ ਤੱਕ ਨਹੀਂ ਚਾਂਦੀ ਦੀਆਂ ਤਾਂ ਮੈਂ ਦੇਖੋ ਜੇ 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 ਪਿੱਛੇ ਜਾਓਗੇ ਫਿਰ ਚਾਂਦੀ ਦੀ ਕਹੀ ਦੇਊਗੀ ਤੁਹਾਨੂੰ نہیں نہیں کیا دربار نہ ہو گیا چل رہا ہو گیا پانی کا راکا تو بھاجپا چاہیے پانی کا راکا تھوڑا بھاجپا چیئرس کیا لو آ 81 ਜੀ ਕੀ ਕੀ ਗਿਆਨੀ ਜੈਲ ਸਿੰਘ ਜੀ ਉਸ ਵੇਲੇ ਕਾਰਜਕਾਰ ਸੀ ਗਿਆਨੀ ਜੈਲ ਸਿੰਘ ਜੀ ਦਾ 60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਂਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ ਜੇ ਹਿਸਟਰੀ 'ਚ ਗਏ ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਨੇ ਜੇ ਹਿਸਟਰੀ 'ਚ ਗਏ ਹਿਸਟਰੀ 'ਚ ਨਾ ਜਾਓ

ਰਵੈਜ ਬੱਸ ਸ਼ੀਰ ਨੂੰ ਦੱਸ ਕਿ ਤਾ ਡੈਵੀ ਇੰਡੀਆ ਬਲੌਕ ਕਿਹੜਾ ਹਿੱਸਾ ਇੰਡੀਆ ਬਲੌਕ ਇੰਡੀਆ ਬਲੌਕ ਜੀ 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 ਰਵੈਜ ਬਈ ਸ਼ਾਬਾਸ਼ ਕੰਮ ਹੋ ਗਿਆ ਤੁਹਾਡਾ ਪੂਰੀ ਬੋਲ ਲੇ ਬਥੇਰਾ ਲੋਕ ਕੁਲ ਗੱਲ ਕੰਮ ਜਾਣੇ ਪਾਸ ਜੇ ਫਾਇਦਾ ਕੋਈ ਐ ਮੈਂ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਲ ਕਾਨੂੰ ਆਪਣਾ ਨੇ ਕਾਨੂੰਨ ਉਹ ਕਰਨਾ ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਉਹ ਤੂੰ ਇਹਨਾਂ ਦਾ ਉੱਠੂ ਗਈ ਫਿਰੋ ਬੀਬੀ ਐਮਬੀ ਤੁਸੀਂ ਉਹਨਾਂ ਨੂੰ ਕੱਲ ਕਰ ਲੈਣੇਗੇ ਗੱਲ ਕਰ ਲੈਣਾ ਚਲੋ ਬੀੜੀ ਕਹਾਵਤ ਹੈ ਇਹ ਕਹਾਵਤ ਹੈ ਬੀੜੀ ਸ਼ਬਦ ਪਤਾ ਲੱਗੇ ਕਹਾਵਤ ਹੈ ਕੱਟ ਦਿੱਤਾ ਜਾਵੇ ਕਹਾਵਤ ਹੈ ਚਲੋ ਠੀਕ ਹੈ ਦੂਮਨੇ ਥੱਲੇ ਤੂੰ ਹੀ ਲਾ ਲਈ ਤੇਰੀ ਸ਼ਬਦ ਕੱਟ ਦਿੱਤਾ ਜਾਵੇ ਕੱਟ ਦਿੱਤਾ ਜਾਵੇ ਬਿਲਕੁਲ ਸਹੀ ਤੇ ਬਾਜੋ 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 ਸਹੀ ਸਹੀ ਬਾਜੋ ਬਾਜੋ ਇਹ ਕਹਾ ਬਤਾ ਪੰਜਾਬੀ ਬੜੀ ਪੜੀਂ ਨਾ ਤੁਸੀਂ ਪੀਪੀਐਸ ਚ ਹੈ ਨਹੀਂ ਪੰਜਾਬੀ ਹੁਣ ਚਲੋ ਫਿਰ ਬੋਲੋ ਪੰਜਾਬੀ ਅੱਛਾ ਜੀ ਮੈਨੂੰ ਚੰਗੀ ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਡਰਬੀ ਕੋੜਾ ਇਹ ਟੱਟੂ ਹੈ ਤੇ ਉਹ ਕੀ ਹੁੰਦਾ ਫਿਰ ਓਏ ਗਰਬੀ ਕੋੜਾ ਟੱਟੂ ਐ ਇੱਕ ਹੀ ਹੋਗੀ ਉਹ ਕਿਹੜੀ ਲੈਂਗੁਏਜ ਐ ਤੁਸ ਜੀ ਆਪਾ ਤੁਹਾਡੀ ਡਾਇਰੈਕਟ ਕਰੀਏ ਜੀ ਤੁਹਾਡੀ ਇੰਟਰਵਿਊ ਪਈ ਐ ਗੱਲ ਕਰਨੀ ਤੇ ਦਊ ਤਾਂ ਕਰਾਂ ਬਹਿ ਜਾਓ ਕਾਰਜੋ ਮਾਰਿਓ ਮੁਖਤਿਆਰ ਕੀ ਐ ਨਿਰਦੇਸ਼ ਕਰੋ ਐਨਾ ਮੈਨੂੰ ਪਤਾ ਐ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਸ਼ਹਿਰ ਨੂੰ ਡੈਸ ਕੀਤਾ ਜਾਵੇ ਜੋ ਵੀ ਕੋਈ ਸ਼ਹਿਰ ਦੀ ਜਨਤ ਤੋਂ ਬਿડા ਗਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਦੇ ਨੇੜੇ ਦੇਖਦੇ ਆਂ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦੇਣੇ ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰ ਆਪਣੇ ਕੋਲ ਪੜਾਸ ਪੂਰੀ ਬਕੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਈਲ ਖੋਲੀ ਲੈਂਦੇ ਕੋਈ ਤੁਹਾਨੂੰ ਬਸੀ ਬਹਿ ਕੇ ਦੇਖ ਲਿਓ ਵਿੱਚ ਕਿਹੜੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੇਜਦੇ ਲੋਕ ਮੈਂ ਕੀ ਕਰਾਂ ਫਿਰ ਹੁਣ ਬੱਸ ਕਰੋ ਚੁੱਪ ਕਰ ਜਾ ਬੋਲੋ ਬੈਠੋ ਬਾਜਰਾ ਸਾਹਿਬ ਬਾਜਰਾ ਸਾਹਿਬ ਬੈਠੋ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸਾਂ ਬਾਜਰਾ ਸਾਹਿਬ ਬੈਠੋ ਦੇਖਿਆ ਨਹੀਂ ਅਸੀਂ ਬੈਠੇ ਓੜੀ ਕੋ ਫੇਰੋ ਸਿੰਘ ਸਾਹਿਬ ਕੰਟੀਨਿਊ ਕਰੋ ਜੀ ਦੇਖ ਵੇਟ ਕਰੋ ਤੁਹਾਡੇ ਸਾਹਮਣੇ ਵੀ ਟਾਈਮ ਆ ਜਾਣਾ ਬੜੀ ਜਲਦੀ ਵੇਟ ਕਰੋ ਕਿਸੇ ਹੋਰ ਬੱਸ ਚ ਨਾ ਚੜ ਜਾਓ ਉਹਦੇ ਭਾਈ ਵੰਗੂ ਇੱਕੋ ਅੱਡੇ 'ਤੇ ਰਹੋ ਜਿਹੜਾ ਪਹਿਲੇ ਫਲੋਰ 'ਤੇ ਹੋ ਕਿਹੜੇ ਅੱਡੇ 'ਤੇ ਚਲਾ ਗਿਆ ਫੇਰ ਜਿਹੜਾ ਪਹਿਲੇ ਫਲੋਰ 'ਤੇ ਆ ਉਹ ਕਿੱਧਰ ਗਿਆ ਮੈਂ ਬੇਨਤੀ ਕਰਦਾ ਹਾਂ ਕਿ ਚੇਅਰ ਨੂੰ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਓ ਤਾਂ ਕਰਾਂ